ਭੇਤ ਭਰੇ ਹਾਲਾਤਾਂ ਵਿੱਚ ਰੇਲਵੇ ਮੁਲਾਜ਼ਮ ਦੀ ਹੋਈ ਮੌਤ, ਮ੍ਰਿਤਕ ਦੀ ਭੈਣ ਨੇ ਕਤਲ ਦੇ ਸ਼ੱਕ ਤੇ ਸਵਾਲ ਕੀਤੇ ਖੜ੍ਹੇ। ਫਿਰੋਜ਼ਪੁਰ ਆਨੰਦ ਐਵਨਿਊ ਵਿਖੇ ਇੱਕ ਵਿਅਕਤੀ ਦੀ ਮੌਤ ਹੋਣ ਤੇ ਭੈਣ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਗਏ। ਦੱਸ ਦਈਏ ਕਿ ਇੱਕ ਮ੍ਰਿਤਕ ਦੀ ਪਹਿਚਾਣ ਪੁਨੀਤ ਕੁਮਾਰ ਪੁੱਤਰ ਕ੍ਰਿਸ਼ਨ ਕੁਮਾਰ ਵਜੋਂ ਹੋਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਸ ਦੇ ਪਤੀ ਰਾਤ ਨੂੰ ਵਧੀਆ ਤਰੀਕੇ ਨਾਲ ਖਾਣਾ ਖਾ ਕੇ ਸੁੱਤੇ ਨੇ, ਜਦੋਂ ਸਵੇਰੇ ਉੱਠਿਆ ਤਾਂ ਉਹ ਨਹੀਂ ਉੱਠੇ। ਉਹਨਾਂ ਵੱਲੋਂ ਆਂਢ ਗੁਆਂਢ ਵਾਲਿਆਂ ਨੂੰ ਬੁਲਾਇਆ ਅਤੇ ਉਹਨਾਂ ਨੇ ਵੀ ਆ ਕੇ ਦੇਖਿਆ ਕਿ ਉਹਨਾਂ ਦੇ ਪਤੀ ਦੀ ਮੌਤ ਹੋਈ ਪਈ ਸੀ। ਇਸ ਦੀ ਜਾਣਕਾਰੀ ਜਦੋਂ ਮ੍ਰਿਤਕ ਦੀ ਭੈਣ ਨੂੰ ਮਿਲੀ ਤਾਂ ਉਹਨਾਂ ਨੇ ਆਪਣੇ ਭਰਾ ਦੀ ਮੌਤ ਤੇ ਸ਼ੱਕ ਜ਼ਾਹਰ ਕਰਦਿਆਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਾਸ਼ ਦਾ ਪੋਸਟਮਾਰਟਮ ਕਰਾਉਣ ਵਾਸਤੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਮ੍ਰਿਤਕ ਰੇਲਵੇ ਮੁਲਾਜ਼ਮ ਪੁਨੀਤ ਕੁਮਾਰ ਦੀ ਮੌਤ ਹੋਣ ਤੇ ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਹਨਾਂ ਦਾ ਪਤੀ ਰਾਤ ਨੂੰ ਸੁੱਤਾ ਪਿਆ ਸੀ ਤਾਂ ਨਹੀਂ ਉੱਠਿਆ, ਜਦ ਕਿ ਮ੍ਰਿਤਕ ਦੀ ਭੈਣ ਨੇ ਆਪਣੇ ਭਰਾ ਦੀ ਪਤਨੀ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੱਤੇ ਨੇ, ਜਿਸ ਨੂੰ ਲੈ ਕੇ ਭਰਾ ਦੀ ਮੌਤ ਦੀ ਜਾਂਚ ਕਰਾਉਣ ਲਈ ਪੁਲਿਸ ਨੂੰ ਸ਼ਿਕਾਇਤ ਕੀਤੀ। ਮਾਮਲਾ ਪੁਲਿਸ ਕੋਲ ਪਹੁੰਚਣ ਤੇ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਾਉਣ ਲਈ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਲਾਸ਼ ਦਾ ਪੋਸ ਪੋਸਟਮਾਰਟਮ ਕਰਾਉਣ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮਾਂ ਵੀ ਮਾਰਤੀ ਮੇਰੀ, ਭਰਾ ਵੀ ਮਾਰਤਾ। ਹਾਏ, ਕੀੜੇ ਪੈਣਗੇ ਉਹਨਾਂ ਦੇ। ਹਾਏ, ਦੁਖੀ ਬਹੁਤ ਕੀਤਾ ਇਹਨਾਂ ਨੇ, ਬਹੁਤ ਲੜਦੇ ਸੀ ਮੇਰੇ ਭਰਾ ਨਾਲ, ਮਾਂ ਨਾਲ, ਬੜਾ ਕੋਸਦੀ ਸੀ।
ਭਾਜੀ, ਕੀ ਨਾਮ ਹੈ ਔਰ ਕੀ ਕਾਰਨ ਬਣਿਆ ਜੀ ਜਿਹੜੀ ਮੌਤ ਹੋਈ ਹੈ ਜੀ ਅੱਜ?
ਇਹ ਮੇਰਾ ਨਾਮ ਹੈਗਾ ਜੀ ਪੁਨੀਤ ਕੁਮਾਰ ਤੇ ਜਿਨ੍ਹਾਂ ਦੀ ਡੈਥ ਹੋਈ ਉਹ ਮੇਰੇ ਨੇ ਭੂਆ ਜੀ ਦੇ ਲੜਕੇ ਪੁਨੀਤ ਕੁਮਾਰ, ਉਹਨਾਂ ਦਾ ਵੀ ਨਾਮ ਪੁਨੀਤ ਕੁਮਾਰ ਤੇ ਉਹਨਾਂ ਦੀ ਵਾਈਫ ਨੇ ਆਹ ਉਹਨਾਂ ਦੀ ਸਿਸਟਰ ਨੇ ਤੇ ਇਹ ਰੇਲਵੇ 'ਚ ਨੌਕਰੀ ਕਰਦੇ ਸੀਗੇ ਜੀ। ਇਹ ਕਰੀਬ ਸਾਲ, ਡੇਢ ਸਾਲ, ਦੋ ਸਾਲ ਪਹਿਲਾਂ ਇਹ ਪੁਨੀਤ ਜੀ ਦੇ ਮਾਤਾ ਜੀ ਗੁਜ਼ਰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਰਾਤੀ ਸਾਨੂੰ ਸਵੇਰੇ ਸੱਤ ਵਜੇ ਫੋਨ ਆਇਆ ਵੀ ਇਦਾਂ ਵੀ ਪੁਨੀਤ ਜੀ ਐਕਸਪਾਇਰ ਕਰ ਗਏ ਹੋਏ ਨੇ, ਤੇ ਅਸੀਂ ਇੱਥੇ ਆਏ ਆ ਤੇ ਸਾਨੂੰ ਗਵਾਂਢੀਆਂ ਤੋਂ ਫੋਨ ਆਇਆ ਵੀ ਰਾਤੀ ਬਾਰਾਂ ਵਜੇ ਐਕਸਪਾਇਰ ਹੋ ਗਿਆ ਸੀਗਾ। ਤੇ ਇਹ ਇਹਨਾਂ ਨੇ ਸਾਨੂੰ ਸਵੇਰੇ ਸੱਤ ਵਜੇ ਦੱਸਿਆ ਸੱਤ ਵਜੇ ਐਕਸਪਾਇਰ ਹੋਇਆ। ਅਸੀਂ ਇੱਥੇ ਆਏ ਆ, ਫਿਰੋਜ਼ਪੁਰ ਲੁਧਿਆਣੇ ਤੋਂ ਆਏ ਆ ਜੀ। ਅਸੀਂ ਜਿੱਦਾਂ ਹੀ ਫਿਰੋਜ਼ਪੁਰ ਪਹੁੰਚੇ ਆ, ਸਾਨੂੰ ਫਿਰੋਜ਼ਪੁਰ ਆ ਕੇ ਪਤਾ ਲੱਗਿਆ ਵੀ ਇੱਥੇ ਦਾ ਅਸੀਂ ਘੱਟੋ ਘੱਟ ਨਹੀਂ ਇੱਥੇ ਦਸ ਬੰਦਿਆਂ ਨੂੰ ਪੁੱਛਿਆ, ਦਸਾਂ ਬੰਦਿਆਂ ਨੂੰ ਪਤਾ ਹੀ ਨਹੀਂ। ਅਸੀਂ ਕਿਹਾ ਕਿੰਨੇ ਵਜੇ ਡੈਥ ਹੋਈ ਹੈ?
ਅੱਜ ਜਿਹੜੀ ਵਾਕਿਆ ਹੋਇਆ ਜੀ?
ਕੁਛ ਨਹੀਂ, ਮੇਰੇ ਹਸਬੈਂਡ ਰਾਤੀ ਵਧੀਆ ਰੋਟੀ ਪਾਣੀ ਖਾ ਕੇ, ਦੁੱਧ ਦੱਧ ਪੀ ਕੇ ਸੁੱਤੇ ਨੇ, ਕੌਫੀ ਮਿਠਾਈ ਵੀ ਖਾਧੀ ਹੈ। ਉਸ ਤੋਂ ਬਾਅਦ ਸੋ ਗਏ ਨੇ ਤੇ ਕਹਿ ਕੇ ਸੁੱਤੇ ਆ ਵੀ ਸਵੇਰੇ ਡਿਊਟੀ ਜਾਣਾ ਤੇ ਮੈਨੂੰ ਉਠਾ ਦਿਓ। ਮੈਂ ਠੀਕ ਆ। ਚਾਰ ਕੁ ਵਜੇ ਮੇਰੇ ਬੇਟੇ ਨੂੰ ਬੁਖਾਰ ਹੋਇਆ ਤੇ ਪੰਜ ਕੁ ਵਜੇ ਤਕਰੀਬਨ ਮੈਂ ਉਹਨਾਂ ਨੂੰ ਆਵਾਜ਼ ਮਾਰਨ ਗਈ ਆ ਤੇ ਇਹ ਉੱਠੇ ਨਹੀਂ ਹੈ। ਸ- ਮਤਲਬ ਸੁੱਤੇ ਹੀ ਰਹਿ ਗਏ ਨੇ, ਉੱਠੇ ਨਹੀਂ ਸੀਗੇ। ਖਾਦੇ ਪੀਤੇ ਦਾ ਨਹੀਂ, ਮਤਲਬ ਰਾਤੀ ਵਧੀਆ ਖਾ ਪੀ ਕੇ ਵਧੀਆ ਸੁੱਤੇ ਨੇ ਵੀ ਹਾਂ ਵਧੀਆ ਸੁੱਤੇ ਪਏ ਸੀਗੇ। ਸਵੇਰੇ ਉੱਠੇ ਨਹੀਂ ਮੁੜ ਕੇ ਜਿੰਨਾਂ ਨੂੰ ਮੈਂ ਆਵਾਜ਼ ਮਾਰਨ ਗਈ ਹਾਂ।
ਕੋਈ ਆਪਸੀ ਕੋਈ ਝਗੜਾ ਜਾਂ ਕੋਈ?
ਨਹੀਂ ਨਹੀਂ, ਆਪਸੀ ਕੋਈ ਝਗੜਾ ਨਹੀਂ ਸੀਗਾ। ਜਿਵੇਂ ਇਹ ਮਤਲਬ ਨਹੀਂ ਉੱਠੇ, ਫਿਰ ਮੈਂ ਹਾਰ ਕੇ ਜਿਵੇਂ ਆਂਢ ਗੁਆਂਢ ਨੂੰ ਬੁਲਾਇਆ ਏ ਵੀ ਇਹ ਦੇਖਿਓ ਭਾਬੀ, ਇਹ ਉੱਠਦੇ ਨਹੀਂ ਪਏ, ਵੀ ਡਿਊਟੀ ਦਾ ਟਾਈਮ ਏ। ਤੇ ਆਏ ਨੇ ਸਾਰੇ ਕਲੋਨੀ ਵਾਲੇ, ਅ ਪਿੱਛੋਂ ਬੈਕ ਸਾਈਡ ਤੋਂ ਵੀ ਆਏ ਨੇ, ਅੱਗੋਂ ਵੀ ਆਏ ਨੇ, ਤੇ ਪਰ ਉਹ ਕਹਿੰਦੇ ਹੈ ਨਹੀਂ ਕੁਛ ਵੀ, ਵੀ ਨਹੀਂ ਹੈਗੇ ਸੀਗੇ, ਖਤਮ ਹੋਏ ਪਏ ਸੀਗੇ।
ਤੁਹਾਨੂੰ ਕੀ ਲੱਗਦਾ ਵੀ ਮਤਲਬ ਕਿ ਅਟੈਕ ਹੋਇਆ ਜਾਂ ਕੀ ਲੱਗਦਾ ਮਗਰ?
ਸਾਇਲੈਂਟ ਅਟੈਕ ਹੀ ਹੋਇਆ ਉਹ।
ਮੈਨੂੰ
ਜੀ ਕੀ ਨਾਮ ਹੈ ਜੀ ਤੁਹਾਨੂੰ, ਕੀ ਕਾਰਨ ਬਣੇ ਨੇ ਜਿਹੜੇ ਸਿਵਲ ਹਸਪੀਟਲ ਪਹੁੰਚੇ?
ਮੇਰਾ ਨਾਮ ਮੀਨਾ ਹੈ, ਮੇਰੇ ਭਰਾ ਦਾ ਨਾਮ ਪੁਨੀਤ ਕੁਮਾਰ ਹੈ ਤੇ ਮੇਰੀ ਭਰਜਾਈ ਮੇਰੇ ਭਰਾ ਨਾਲ ਲੜਦੀ ਰਹਿੰਦੀ ਸੀਗੀ ਤੇ ਕੋਸਦੀ ਰਹਿੰਦੀ ਸੀ ਜਦੋਂ ਦੀ ਵਿਆਹ ਕੇ ਆਈ ਆ। ਬਸ ਸ਼ੁਰੂ ਸ਼ੁਰੂ ਚ ਵੀ ਇਹਨਾਂ ਦਾ ਬਹੁਤ ਕਲੇਸ਼ ਰਹਿੰਦਾ ਸੀਗਾ ਤੇ ਪਹਿਲਾਂ ਵੀ ਇਹਦਾ ਪਿਓ ਕਹਿੰਦਾ ਹੁੰਦਾ ਸੀ ਵੀ ਮੇਰੀ ਧੀ ਦੇ ਨਾਂ ਤੇ ਕੋਠੀ ਲਵਾਓ ਤੁਸੀਂ। ਹਾਂ, ਤੇ ਫਿਰ ਬਸ ਵਾਹਵਾ ਕਲੇਸ਼ ਚੱਲਦਾ ਰਿਹਾ, ਕਰਦੇ ਰਹੇ ਇਹ, ਤੇ ਮੈਂ ਕਦੀ ਵਿੱਚ ਨਹੀਂ ਆਈ ਇਹਨਾਂ ਦੇ। ਤੇ ਇਹਨਾਂ ਨੇ ਮੇਰੀ ਮਾਂ ਨੂੰ ਵੀ ਜੇਲ੍ਹ ਕਰਾ ਦਿੱਤੀ ਸੀ। ਫਿਰ ਕੋਈ ਕੇਸ ਕੂਸ ਇਹਨਾਂ ਦੇ ਕਾਫੀ ਦੇਰ ਤੱਕ ਇਹ ਆਪਣੇ ਪਿਓ ਦੇ ਘਰੇ ਵੀ ਰਹੀ ਹੈ ਕਾਫੀ ਦੇਰ ਤੱਕ। ਮੇਰਾ ਭਰਾ ਭੂ ਮੇਰੀ ਮਾਂ ਭੂਆ ਦੇ ਘਰੇ ਰਹਿੰਦੇ ਰਹੇ ਆ ਹੈਂ। ਤੇ ਇਹਨਾਂ ਨੇ ਕੇਸ ਕੂਸ ਕਰਤੇ, ਝੂਠੇ ਝਾਠੇ ਕੇਸ ਬਿਆਨ ਪਵਾ ਕੇ ਮੇਰੀ ਮਾਂ ਨੂੰ ਵੀ ਅੰਦਰ ਕਰਾਇਆ, ਮੇਰੇ ਭਰਾ ਨੂੰ ਵੀ ਅੰਦਰ ਕਰਾਇਆ ਹੈਂ। ਫਿਰ ਉਸ ਉਸ ਤੋਂ ਬਾਅਦ ਇਹ ਉਸ ਤੋਂ ਬਾਅਦ ਫੋਨ ਗਿਆ।
ਅੱਜ ਕੀ ਕਾਰਨ ਬਣੇ ਨੇ?
ਅੱਜ ਅੱਜ ਮੈਨੂੰ ਫੋਨ ਨਹੀਂ ਕੀਤਾ ਇਹਨੇ ਪਹਿਲਾਂ ਤਾਂ। ਇਹਨੇ ਮੈਨੂੰ ਮੇਰੇ ਚਾਚੇ ਤੋਂ ਪਤਾ ਲੱਗਿਆ, ਛੇ ਵਜੇ ਫੋਨ ਆਇਆ ਮੇਰੇ ਚਾਚੇ ਦਾ, ਕਹਿੰਦੇ ਵੀ ਏਦਾਂ ਏਦਾਂ ਕਰਕੇ ਭਰਾ ਦਾ ਤੇਰੇ ਦਾ ਐਵੇਂ ਸਾਨੂੰ ਵੀ ਖਬਰ ਮਿਲੀ ਹੈ, ਪਰ ਸਾਨੂੰ ਯਕੀਨ ਨਹੀਂ ਹੁੰਦਾ ਪਿਆ। ਤੇ ਮੈਂ ਆਪਣੇ ਚਾਚੇ ਨੂੰ, ਚਾਚਾ ਜਿਹੜਾ ਵਿੱਚ ਰਹਿੰਦੇ ਸੀ, ਉਹਨਾਂ ਨੂੰ ਭੇਜ ਕੇ ਬੁਲਾਇਆ ਵੀ ਯਕੀਨ ਪਤਾ ਕਰਕੇ ਆ ਘਰੇ ਜਾ ਕੇ ਵੀ ਕਿ ਵਾਕਈ ਇਹ ਗੱਲ ਸੱਚੀ ਹੈ ਕਿ ਝੂਠੀ ਹੈ। ਜਾ ਕੇ ਪਤਾ ਕੀਤਾ ਤੇ ਉਹ ਉਹ ਉਦੋਂ ਮਰਿਆ ਹੋਇਆ ਸੀ। ਹਾਂਜੀ।
ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਤੇ ਮੈਨੂੰ ਮੈਨੂੰ ਸੱਤ ਵਜੇ ਫੋਨ ਗਿਆ ਇਹਦਾ, ਮੇਰੀ ਭਰਜਾਈ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜੋ ਉਹਦੇ ਉਹਦੇ ਰਿਪੋਰਟਾਂ ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ, ਮੇਰੇ ਭਰਾ ਵਾਸਤੇ ਇਨਸਾਫ ਦਿੱਤਾ ਜਾਵੇ। ਮੈਨੂੰ ਸ਼ੱਕ ਹੈ ਇਹਦੇ ਤੇ, ਇਹਨੇ ਹੀ ਮੇਰੇ ਭਰਾ ਨੂੰ ਮਾਰਿਆ, ਕਿਉਂਕਿ ਇਹਨੇ ਤਨਖਾਹ ਵੀ ਆਪਦੇ ਨਾਂ ਤੇ ਲਵਾ ਰੱਖੀ ਹੈ। ਮੇਰੇ ਭਰਾ ਕੋਲ ਕੋਈ ਪੈਸਾ ਨਹੀਂ ਸੀ, ਦਵਾਈ ਖਾਣ ਵਾਸਤੇ ਵੀ ਪੈਸਾ ਨਹੀਂ ਸੀ ਛੱਡਦੀ। ਮੇਰਾ ਮੈਂ ਇਹਨੂੰ ਫੋਨ ਕੀਤਾ, ਇਹਨੂੰ ਬੁਖਾਰ ਵੀ ਸੀ ਥੋੜਾ ਜਿਹਾ, ਤੇ ਮੈਂ ਕਿਹਾ ਚੱਲ ਤੂੰ ਦਵਾਈ ਲਿਆ, ਤੇ ਕਹਿੰਦਾ ਮੇਰੇ ਕੋਲ ਪੈਸੇ ਨਹੀਂ। ਮੈਂ ਕਿਹਾ ਉਹਨੂੰ ਕਹਿ ਨਾ ਜਿਹੜੀ ਤਨਖਾਹ ਲੈ ਕੇ ਰ- ਬੈਠੀ ਹੈ ਵੀ ਹੁਣ।
ਬਾਈ ਜੀ, ਕੀ ਮਾਮਲਾ ਆਇਆ ਨਾ ਜਿਹੜਾ ਸਾਹਮਣੇ?
ਅੱਜ ਸਾਨੂੰ ਪੀਸੀਆਰ ਤੋਂ ਸੂਚਨਾ ਪ੍ਰਾਪਤ ਹੋਈ ਸੀ, ਪੁਨੀਤ ਕੁਮਾਰ ਪੁੱਤਰ ਕਿਸ਼ਨ ਲਾਲ ਵਾਸੀ ਅ, ਐਵਨਿਊ ਚ ਕੋਈ ਵਿਅਕਤੀ ਦੀ ਡੈਥ- ਮੌਤ ਹੋ ਗਈ ਆ, ਜੋ ਸਰਕਾਰੀ ਮੁਲਾਜ਼ਮ ਸੀਗਾ, ਤੇ ਉਹਦੀ ਡੈੱਡ ਬੋਡੀ ਅਸੀਂ ਇੱਥੇ ਲੈ ਆਏ ਆ, ਉਹਦਾ ਪੋਸਟਮਾਰਟਮ ਕਰਾ ਰਹੇ ਆ ਤੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਪਤਾ ਲੱਗੇਗਾ ਕਿ ਇਹਦੇ 'ਚ ਕਿਸ ਕਾਰਨ ਮੌਤ ਹੋਈ ਆ।
ਕੁਝ ਪਤਾ ਲੱਗਿਆ ਅਜੇ ਤੱਕ?
ਨਹੀਂ, ਅਜੇ ਸਰੀਰ 'ਤੇ ਕੋਈ ਐਸੇ ਨਿਸ਼ਾਨ ਨਹੀਂ ਹੈ, ਕੋਈ ਸੜ ਸੁੜ ਦਾ ਨਿਸ਼ਾਨ ਜਾਂ ਅਜੇ ਕੋਈ ਗੱਲ ਨਹੀਂ ਨਜ਼ਰ ਆ ਰਹੀ। ਬਾਕੀ ਡਾਕਟਰ ਪੋਸਟਮਾਰਟਮ ਤੋਂ ਬਾਅਦ, ਰਿਪੋਰਟ ਤੋਂ ਬਾਅਦ ਅਸੀਂ ਕਲੀਅਰ ਕਰ ਸਕਦੇ ਹਾਂ।
ਪਰਿਵਾਰ ਤੋਂ ਕਹੀ ਜਾ ਰਿਹਾ ਕੁਝ, ਦੱਸਿਆ ਜਾ ਰਿਹਾ ਕੁਝ, ਕੋਈ ਲੜਾਈ
ਨਹੀਂ ਨਹੀਂ, ਪਰਿਵਾਰ ਦੇ ਉਹਦੀ ਜਨਾਨੀ ਦੇ ਬੱਚੇ ਇਕੱਠ- ਜਨਾਨੀ, ਮੀਆਂ ਬੀਬੀ, ਬੱਚੇ ਇਕੱਠੇ ਰਹਿੰਦੇ ਸੀਗੇ, ਠੀਕ ਹੈ ਨਾ ਜੀ। ਉਹਦਾ ਮੁਹੱਲਾ ਸਾਰਾ ਸਾਥ ਹੈ, ਮੁਹੱਲੇ ਦੇ ਸਾਰੇ ਬੈਠੇ ਨੇ ਮੇਰੇ ਕੋਲ ਤੇ ਭਾਜੀ ਬੈਠੇ ਨੇ, ਨਿਗਾਹ ਮਾਰ ਲਓ, ਤੇ ਸਾਰੇ ਬੈਠੇ ਨੇ। ਇਹਨਾਂ ਨੇ ਵੀ ਕਿਹਾ ਵੀ ਨੱਚਰ ਮੌਤ ਹੈਗੀ। ਬਾਕੀ ਪੋਸਟਮਾਰਟਮ ਤੋਂ ਬਾਅਦ ਦੱਸ ਸਕਦੇ ਹਾਂ, ਜੈਸੀ ਪੋਸਟਮਾਰਟਮ ਰਿਪੋਰਟ ਹੈਗੀ ਵੈਸੀ ਕਾਰਵਾਈ ਅਗਲੀ ਲਿਮਨ ਲੈ ਆਉਂਦੀ ਹੈ। ਠੀਕ ਹੈ ਜੀ।